ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਿਮਲਾ ਮਿਰਚ, ਆਲੂ ਤੇ ਪਿਆਜ਼ ਦੀ ਮਿਕਸ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਣਾਉਣ ਲਈ ਮੈਂ 3 ਸ਼ਿਮਲਾ ਮਿਰਚ ਲਈਆਂ ਨੇ, 3 ਪਿਆਜ਼ ਲਏ ਨੇ ਤੇ 7 ਆਲੂ ਲਏ ਨੇ। ਸਬਜ਼ੀ ਨੂੰ ਮੈਂ ਛਿੱਲ ਕੇ ਧੋ ਕੇ ਰੱਖ ਲਿਆ ਹੈ। ਹੁਣ ਸਬਜ਼ੀ ਨੂੰ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਬੀਜ ਕੱਢ ਕੇ ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਜਿਸ ਤਰੀਕੇ ਨਾਲ ਸ਼ਿਮਲਾ ਮਿਰਚ ਨੂੰ ਕੱਟਣਾ ਹੋਵੇ, ਉਸ ਤਰੀਕੇ ਨਾਲ ਕੱਟ ਲਵਾਂਗੇ। ਮੈਂ ਇਸ ਤਰੀਕੇ ਨਾਲ ਕੱਟ ਰਹੀ ਹਾਂ ਸ਼ਿਮਲਾ ਮਿਰਚ ਨੂੰ। ਮੈਂ ਇੱਥੇ ਸ਼ਿਮਲਾ ਮਿਰਚ ਨੂੰ ਲੰਬਾ ਨਹੀਂ ਕੱਟਿਆ ਹੈ, ਇਸ ਤਰੀਕੇ ਨਾਲ ਕੱਟਿਆ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਸ਼ਿਮਲਾ ਮਿਰਚ ਦੇ ਬੀਜ ਕੱਢ ਕੇ ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਇਸ ਤਰੀਕੇ ਨਾਲ ਸ਼ਿਮਲਾ ਮਿਰਚ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਘਰ ਦੇ ਵਿੱਚ ਆਪਾਂ ਆਸਾਨੀ ਦੇ ਨਾਲ ਇਸ ਤਰੀਕੇ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰੀਕੇ ਨਾਲ ਬਹੁਤ ਹੀ ਜਲਦੀ ਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸ਼ਿਮਲਾ ਮਿਰਚ ਦੀ ਇਹ ਬਹੁਤ ਜਲਦੀ ਬਣ ਜਾਣ ਵਾਲੀ ਸਬਜ਼ੀ ਹੈ। ਅੱਜ ਆਪਾਂ ਸ਼ਿਮਲਾ ਮਿਰਚ, ਆਲੂ ਤੇ ਪਿਆਜ਼ ਦੀ ਮਿਕਸ ਸਬਜ਼ੀ ਬਣਾਵਾਂਗੇ। ਜੇਕਰ ਆਪਾਂ ਇੱਕੋ ਸਬਜ਼ੀ ਨਹੀਂ ਖਾਣੀ ਹੁੰਦੀ ਤਾਂ ਆਪਾਂ ਇਸ ਤਰੀਕੇ ਨਾਲ ਆਲੂ ਪਿਆਜ਼ ਨੂੰ ਪਾ ਕੇ ਇਸ ਤਰੀਕੇ ਨਾਲ ਇਸ ਦੀ ਸਬਜ਼ੀ ਬਣਾ ਸਕਦੇ ਹਾਂ। ਇਹ ਸੁੱਕੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਸਾਰੀ ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਹੁਣ ਮੈਂ ਸਾਰੀ ਸ਼ਿਮਲਾ ਮਿਰਚ ਨੂੰ ਕੱਟ ਲਿਆ ਹੈ। ਪਿਆਜ਼ ਤੇ ਆਲੂ ਨੂੰ ਵੀ ਕੱਟ ਲਵਾਂਗੇ। ਪਿਆਜ਼ ਨੂੰ ਮੈਂ ਲੰਬਾ ਲੰਬਾ ਕੱਟਾਂਗੀ। ਇਸ ਤਰੀਕੇ ਦੇ ਨਾਲ ਸਬਜ਼ੀ ਦੇ ਵਿੱਚ ਦੇਖਣ ਵਿੱਚ ਕਾਫੀ ਵਧੀਆ ਲੱਗਦਾ ਹੈ ਪਿਆਜ਼। ਆਪਾਂ ਪਿਆਜ਼ ਨੂੰ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ, ਜਿਸ ਤਰੀਕੇ ਨਾਲ ਆਪਾਂ ਨੂੰ ਪਾਉਣਾ ਪਸੰਦ ਹੋਵੇ ਸਬਜ਼ੀ ਦੇ ਵਿੱਚ।
ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਸ਼ਿਮਲਾ ਮਿਰਚ ਦੀ ਸੁੱਕੀ ਸਬਜ਼ੀ, ਕਈ ਹੋਰ ਤਰ੍ਹਾਂ ਦੇ ਹਲਵੇ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਲੂਆਂ ਨੂੰ ਵੀ ਕੱਟ ਲਵਾਂਗੇ। ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਕੱਟਾਂਗੇ, ਇਸ ਦੇ ਨਾਲ ਮੋਟੇ ਦਿਖਣ ਵਾਲੇ ਆਲੂ ਸਬਜ਼ੀ ਦੇ ਵਿੱਚ ਵਧੀਆ ਵੀ ਲੱਗਦੇ ਨੇ। ਮੋਟੇ ਕੱਟੇ ਹੋਏ ਆਲੂ ਸਬਜ਼ੀ ਦੇ ਵਿੱਚ ਘੁਲਣਗੇ ਵੀ ਨਹੀਂ, ਇਸ ਲਈ ਆਲੂਆਂ ਨੂੰ ਮੋਟਾ ਕੱਟਾਂਗੇ। ਆਲੂਆਂ ਨੂੰ ਪਾਣੀ ਦੇ ਵਿੱਚ ਕੱਟਣਾ ਹੋਵੇ ਤਾਂ ਆਪਾਂ ਪਾਣੀ ਦੇ ਵਿੱਚ ਕੱਟ ਲਵਾਂਗੇ, ਨਹੀਂ ਆਪਾਂ ਆਲੂਆਂ ਨੂੰ ਕੱਟ ਕੇ ਵੀ ਧੋ ਲਵਾਂਗੇ। ਰਫਲੀ ਚੌਪ ਕਰ ਲਵਾਂਗੇ ਆਲੂਆਂ ਨੂੰ। ਜੇਕਰ ਆਪਾਂ ਨੂੰ ਸਬਜ਼ੀ ਦੇ ਵਿੱਚ ਆਲੂ ਜ਼ਿਆਦਾ ਪਸੰਦ ਹੋਣ ਤਾਂ ਆਪਾਂ ਆਲੂ ਜ਼ਿਆਦਾ ਪਾ ਲਵਾਂਗੇ, ਜੇਕਰ ਆਪਾਂ ਨੂੰ ਪਿਆਜ਼ ਜ਼ਿਆਦਾ ਪਸੰਦ ਹੋਣ ਤਾਂ ਆਪਾਂ ਸਬਜ਼ੀ ਦੇ ਵਿੱਚ ਪਿਆਜ਼ ਜ਼ਿਆਦਾ ਪਾ ਲਵਾਂਗੇ। ਹੁਣ ਮੈਂ ਸਾਰੇ ਆਲੂਆਂ ਨੂੰ ਕੱਟ ਲਵਾਂਗੀ। ਮੈਂ ਸਾਰੇ ਆਲੂਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਸਬਜ਼ੀ ਬਣਾਉਣ ਦੇ ਲਈ ਇੱਕ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ ਪੈਨ ਦੇ ਵਿੱਚ। ਤੇਲ ਨੂੰ ਗਰਮ ਕਰ ਲਵਾਂਗੇ। ਇੱਕ ਛੋਟਾ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਇੱਕ ਹਰੀ ਮਿਰਚ ਪਾਵਾਂਗੇ ਇਸ ਤਰੀਕੇ ਦੀ ਕੱਟੀ ਹੋਈ। ਇੱਕ ਟਮਾਟਰ ਪਾਵਾਂਗੇ। ਟਮਾਟਰ ਤੇ ਹਰੀ ਮਿਰਚ ਨੂੰ ਪਕਾ ਲਵਾਂਗੇ ਥੋੜ੍ਹਾ ਜਿਹਾ ਤੇਲ ਦੇ ਵਿੱਚ, ਮਿਕਸ ਕਰ ਲਵਾਂਗੇ। ਪਿਆਜ਼ ਪਾਵਾਂਗੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ।
ਇਸ ਤਰੀਕੇ ਨਾਲ ਸ਼ਿਮਲਾ ਮਿਰਚ ਦੀ ਸੁੱਕੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਬਜ਼ੀ ਝਟਪਟ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਨੂੰ ਪਕਾ ਲਵਾਂਗੇ। ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦਾ ਪੇਸਟ ਪਾਉਣ ਦੇ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਹੈ। ਅਦਰਕ ਲਸਣ ਦੇ ਪੇਸਟ ਨੂੰ ਮਿਕਸ ਕਰ ਲਵਾਂਗੇ ਪਿਆਜ਼ ਦੇ ਵਿੱਚ। ਪਿਆਜ਼ ਨੂੰ ਪਿੰਕ ਹੋਣ ਤੱਕ ਪਕਾ ਲਵਾਂਗੇ। ਹੁਣ ਪਿਆਜ਼ ਦੇ ਵਿੱਚ ਆਲੂ ਪਾਵਾਂਗੇ। ਮਿਕਸ ਕਰ ਲਵਾਂਗੇ ਆਲੂਆਂ ਨੂੰ। ਇਸ ਤਰੀਕੇ ਨਾਲ ਸ਼ਿਮਲਾ ਮਿਰਚ ਤੇ ਆਲੂ ਦੀ ਸੁੱਕੀ ਸਬਜ਼ੀ ਮਸਾਲੇਦਾਰ ਬਹੁਤ ਹੀ ਟੇਸਟੀ ਬਣਦੀ ਹੈ। ਜਦੋਂ ਆਪਾਂ ਪਿਆਜ਼ ਤੇ ਆਲੂਆਂ ਨੂੰ ਇਸ ਤਰੀਕੇ ਨਾਲ ਪਕਾਉਂਦੇ ਹਾਂ ਤਾਂ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਯੂਜ਼ ਨਹੀਂ ਕਰਾਂਗੇ ਆਪਾਂ, ਇਹ ਪਿਆਜ਼ ਦੇ ਪਾਣੀ ਵਿੱਚ ਹੀ ਸਬਜ਼ੀ ਵਧੀਆ ਪੱਕ ਜੇਗੀ। ਤੁਸੀਂ ਦੇਖ ਸਕਦੇ ਹੋ ਜੀ, ਪਿਆਜ਼ ਨੂੰ ਆਪਾਂ ਮੋਟਾ-ਮੋਟਾ ਕੱਟਿਆ ਸੀ, ਫਿਰ ਵੀ ਪਿਆਜ਼ ਸਬਜ਼ੀ ਦੇ ਵਿੱਚ ਸੌਫਟ ਹੋ ਚੁੱਕਿਆ ਹੈ। ਇਸ ਤਰੀਕੇ ਨਾਲ ਹੀ ਸਬਜ਼ੀ ਦੇਖਣ ਵਿੱਚ ਵੀ ਵਧੀਆ ਲੱਗੇਗੀ। ਇਹ ਸਬਜ਼ੀ ਬਹੁਤ ਟੇਸਟੀ ਵੀ ਬਣਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਹੈ। ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਆਲੂ ਕੱਚੇ ਨਾ ਰਹਿਣ। ਹੁਣ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ ਤਾਂ ਕਿ ਸਬਜ਼ੀ ਜਲੇ ਨਾ। ਲੋ ਫਲੇਮ ਤੇ ਸਬਜ਼ੀ ਨੂੰ ਪਕਾ ਲਵਾਂਗੇ। ਹੁਣ ਆਲੂਆਂ ਦੇ ਵਿੱਚ ਸ਼ਿਮਲਾ ਮਿਰਚ ਪਾਵਾਂਗੇ।
ਸਬਜ਼ੀ ਦੇ ਵਿੱਚ ਸ਼ਿਮਲਾ ਮਿਰਚ ਨੂੰ ਮਿਕਸ ਕਰ ਲਵਾਂਗੇ। ਸ਼ਿਮਲਾ ਮਿਰਚ ਤੇ ਆਲੂਆਂ ਦੀ ਇਹ ਸੁੱਕੀ ਸਬਜ਼ੀ ਨੂੰ ਆਪਾਂ ਟਿਫਿਨ ਵਿੱਚ ਪੈਕ ਕਰਕੇ ਵੀ ਲੈ ਜਾ ਸਕਦੇ ਹਾਂ। ਇਹ ਸੁੱਕੀ ਸਬਜ਼ੀ ਬਹੁਤ ਵਧੀਆ ਤੇ ਟੇਸਟੀ ਬਣਦੀ ਹੈ। ਸਬਜ਼ੀ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸ਼ਿਮਲਾ ਮਿਰਚਾਂ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ ਸਬਜ਼ੀ ਦੇ ਵਿੱਚ। ਵਿੱਚ ਵਿੱਚ ਦੇ ਹਿਲਾਉਂਦੇ ਰਵਾਂਗੇ ਸਬਜ਼ੀ ਨੂੰ। ਸਵਾਦ ਅਨੁਸਾਰ ਨਮਕ ਪਾਵਾਂਗੇ ਸਬਜ਼ੀ ਦੇ ਵਿੱਚ। ਨਮਕ ਸਵਾਦ ਅਨੁਸਾਰ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਸਬਜ਼ੀ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ, ਇਸ ਦੇ ਲਈ ਲਾਲ ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਹਲਦੀ ਪਾਊਡਰ ਪਾਵਾਂਗੇ, 2 ਚਮਚ ਹਲਦੀ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਬਲੈਕ ਪੇਪਰ ਪਾਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਇਸ ਤਰੀਕੇ ਦੀ ਸੁੱਕੀ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਰੋਟੀ ਜਾਂ ਪਰੌਂਠੇ ਦੇ ਨਾਲ ਹੀ ਸੁੱਕੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸਬਜ਼ੀ ਦੇ ਵਿੱਚ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਸਬਜ਼ੀ ਨੂੰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਸਬਜ਼ੀ ਵਿੱਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਤੇ ਸਬਜ਼ੀ ਦੇਖਣ ਵਿੱਚ ਵੀ ਬਹੁਤ ਵਧੀਆ ਲੱਗ ਰਹੀ ਹੈ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ।
ਗਰਮ ਗਰਮ ਸਬਜ਼ੀ ਰੋਟੀ ਜਾਂ ਪਰੌਂਠੇ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਸ਼ਿਮਲਾ ਮਿਰਚ, ਆਲੂ ਤੇ ਪਿਆਜ਼ ਦੀ ਸਬਜ਼ੀ ਬਣਾ ਸਕਦੇ ਹਾਂ। ਹੁਣ ਸਬਜ਼ੀ ਨੂੰ ਸਰਵ ਕਰ ਲਵਾਂਗੇ। ਗਰਮ ਗਰਮ ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।